ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਡੇਰਾਬੱਸੀ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਐਜੂਕੇਸ਼ਨ ਪੁਆਇੰਟ ਜੋ ਦੱਸਿਆ ਜਾ ਰਿਹਾ ਇਮੀਗ੍ਰੇਸ਼ਨ ਕਮ ਆਈਲੈਟ ਸੈਂਟਰ ਸੀਗਾ, ਸਿਰਫ ਥਾਣੇ ਤੋਂ 100 ਮੀਟਰ ਦੂਰੀ ਤੇ ਗੋਲੀਆਂ ਚੱਲਣ ਦੇ ਸਮਾਚਾਰ ਪ੍ਰਾਪਤ ਹੋਏ ਨੇ। ਇਸ ਵੇਲੇ ਸਭ ਤੋਂ ਵੱਡੀ ਖਬਰ ਡੇਰਾਬੱਸੀ ਤੋਂ। ਡੇਰਾਬੱਸੀ ਥਾਣੇ ਤੋਂ ਸਿਰਫ 100 ਮੀਟਰ ਏਰੀਏ ਦੇ ਵਿੱਚ ਸ਼ਰੇਆਮ ਗੋਲੀਆਂ ਚੱਲਣ ਦੀ ਵਾਰਦਾਤ ਹੋਈ ਹੈ। ਦੱਸ ਦਈਏ, ਮੌਕੇ ਦੀਆਂ ਤਸਵੀਰਾਂ ਦੱਸ ਦਈਏ ਕਿ ਇੱਥੇ ਮੌਕੇ ਤੇ SSP Mohali ਪਹੁੰਚੇ, ਹੋਰ ਟੀਮਾਂ ਪਹੁੰਚੀਆਂ। ਦੱਸ ਦਈਏ ਕਿ ਮੌਕੇ ਦੇ ਉੱਪਰ ਜੋ ਹਮਲਾਵਰ ਆਏ ਸੀ, ਉਹਨਾਂ ਵੱਲੋਂ ਚਾਰ ਗੋਲੀਆਂ ਫਾਇਰ ਕੀਤੇ ਜਾਣ ਦੇ ਸਮਾਚਾਰ ਪ੍ਰਾਪਤ ਹੋਏ ਔਰ ਜਾਂਦੇ ਹੋਏ ਹਿੰਦੀ ਦੇ ਵਿੱਚ ਇੱਕ ਪੱਤਰ ਸੁੱਟਿਆ ਗਿਆ, ਜਿਸ ਦੇ ਵਿੱਚ 6 ਖੋਖਾ ਡਿਮਾਂਡ ਕੀਤੀ ਗਈ ਹੈ ਤੇ ਕਿਹਾ ਗਿਆ ਅਗਰ ਇਸ ਸੰਬੰਧੀ ਕਿਸੇ ਨੂੰ ਕੋਈ ਜਾਣਕਾਰੀ ਦਿੱਤੀ ਜਾਂ ਕਿਸੇ ਨੂੰ ਇਤਲਾਹ ਦਿੱਤੀ ਤਾਂ ਇਲਜ਼ਾਮ ਜੋ ਬਹੁਤ ਬੁਰੇ ਹੋਣਗੇ। ਔਰ ਉਹਨਾਂ ਦੱਸ ਦਈਏ ਕਿ ਮੌਕੇ ਤੇ ਜੋ ਆਪਾਂ ਦੇਖ ਸਕਦੇ ਕਿ ਆਲਾ ਅਧਿਕਾਰੀ ਮੌਕੇ ਤੇ ਪਹੁੰਚ ਰਹੇ ਔਰ SSP Mohali ਵੱਲੋਂ ਜੋ ਟੀਮਾਂ ਬਣਾ ਕੇ, ਟੀਮਾਂ ਗਠਿਤ ਕਰਕੇ ਇਸ ਦੀ ਜਿਹੜੀ ਇਨਕੁਆਇਰੀ ਕੀਤੀ ਜਾ ਰਹੀ, ਤਫਤੀਸ਼ ਕੀਤੀ, ਬਰੀਕੀ ਨਾਲ ਜਾਂਚ ਕੀਤੀ ਜਾ ਰਹੀ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਵੀ ਅਪੋਲੋ ਨਾਮਕ ਇੱਕ ਲੈਬੋਰਟਰੀ ਦੇ ਉੱਤੇ ਗੋਲੀਆਂ ਚੱਲੀਆਂ ਸੀ ਤੇ ਉੱਥੇ ਵੀ ਸੇਮ ਇਸੇ ਤਰ੍ਹਾਂ ਪੱਥਰ ਸੁੱਟ ਕੇ ਗਏ ਸੀ ਔਰ ਫਰੌਤੀ ਦੀ ਮੰਗ ਕੀਤੀ ਗਈ ਸੀ। ਦੱਸ ਦਈਏ ਕਿ ਡੇਰਾਬੱਸੀ ਵਿਖੇ ਲਗਾਤਾਰ ਗੋਲੀਆਂ ਚੱਲਣ ਦੀ ਵਾਰਦਾਤ ਵਿੱਚ ਵਾਧੇ ਹੋ ਰਹੇ ਆ ਔਰ ਇੱਥੇ ਵੀ ਦੱਸਣਯੋਗ ਕਿ ਇਹ ਜੋ ਅੱਜ ਵਾਰਦਾਤ ਹੋਈ ਹੈ, ਡੇਰਾਬੱਸੀ ਥਾਣੇ ਤੋਂ ਕੁਝ ਹੀ ਮੀਟਰ ਦੀ ਦੂਰੀ ਦੇ ਵਿੱਚ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਸ਼ਰੇਆਮ ਦੁਪਹਿਰ ਦੇ 1:45 ਦੀ ਘਟਨਾ ਦੱਸੀ ਜਾ ਰਹੀ ਔਰ ਬਹੁਤ ਹੀ ਆਪਾਂ ਦੱਸ ਦਈਏ ਕਿ ਹੌਸਲੇ ਵਧੇ ਹੋਏ ਲੁਟੇਰਿਆਂ ਦੇ ਔਰ ਹਮਲਾਵਰਾਂ ਦੇ ਜਿਹੜੇ ਹੌਸਲੇ ਬਹੁਤ ਹੀ ਜ਼ਿਆਦਾ ਵੱਧਦੇ ਜਾ ਰਹੇ। ਔਰ ਮੌਕੇ ਦੀਆਂ ਤਸਵੀਰਾਂ, SSP Mohali ਜੋ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ। ਇੱਥੇ ਦੱਸ ਦਈਏ ਕਿ SSP Mohali ਵੱਲੋਂ ਟੀਮਾਂ ਗਠਿਤ ਕਰਕੇ ਬਰੀਕੀ ਨਾਲ, ਬਹੁਤ ਤੇਜ਼ੀ ਨਾਲ ਜਿਹੜੀ ਪੜਤਾਲ ਕੀਤੀ ਜਾ ਰਹੀ ਹੈ ਔਰ ਜਲਦੀ ਉਹਨਾਂ ਦਾਅਵਾ ਕੀਤਾ ਕਿ ਦੋਸ਼ੀਆਂ ਨੂੰ ਜਿਹੜਾ ਫੜ ਲਿਆ ਜਾਵੇਗਾ। ਔਰ ਇਹ ਦੱਸ ਦਈਏ ਕਿ ਫਰੌਤੀ ਮੰਗਣ ਦੀ ਇਹ ਲਗਾਤਾਰ ਦੂਸਰੀ ਘਟਨਾ, ਜਿੱਥੇ ਗੋਲੀ ਚਲਾ ਕੇ ਫਰੌਤੀ ਮੰਗੀ ਗਈ ਔਰ ਧਮਕੀ ਭਰਿਆ ਪੱਥਰ ਸੁੱਟਿਆ ਗਿਆ। ਔਰ ਇੱਥੇ ਵੀ ਦੱਸ ਦਈਏ ਕਿ ਗੋਲੀ ਕਿਸੇ ਦੇ ਲੱਗੀ ਨਹੀਂ ਹੈਗੀ ਔਰ ਬਚਾਓ ਰਿਹਾ, ਜਾਨੀ ਮਾਨੀ ਨੁਕਸਾਨ ਤੋਂ ਬਚਾਓ ਰਿਹਾ, ਪਰ ਇਹ ਡਰਾਉਣ ਨੂੰ ਜੋ ਗੋਲੀਆਂ, ਜਿਸ ਤਰ੍ਹਾਂ ਪਹਿਲਾਂ ਵੀ ਆਪਾਂ ਦੱਸ ਦਈਏ ਕਿ ਅਪੋਲੋ ਲੈਬੋਰਟਰੀ ਨਾਮਕ ਦੇ ਜਿਹੜੇ ਹੈਗੇ ਡਾਕਟਰ, ਉਸ ਦੇ ਉੱਪਰ ਗੋਲੀ ਚਲਾਈ ਗਈ ਸੀ ਔਰ ਫਰੌਤੀ ਦੀ ਮੰਗ ਕੀਤੀ ਗਈ ਸੀ, ਉਸੇ ਤਰ੍ਹਾਂ ਸੇਮ ਘਟਨਾਕ੍ਰਮ ਅੱਜ ਵਾਪਰਿਆ। ਔਰ ਸਭ ਤੋਂ ਚੌਂਕਾਉਣ ਵਾਲੀ ਗੱਲ ਇਹ ਹੈ ਕਿ ਡੇਰਾਬੱਸੀ ਥਾਣੇ ਤੋਂ ਕੁਝ ਹੀ ਮੀਟਰ ਦੀ ਦੂਰੀ ਤੇ ਜਿਹੜੇ ਹਮਲਾਵਰਾਂ ਵੱਲੋਂ ਇਸ ਨੂੰ ਅੰਜਾਮ ਦਿੱਤਾ ਗਿਆ ਔਰ ਜਾਂਦੇ ਹੋਏ ਇੱਕ ਪੱਥਰ ਸੁੱਟਿਆ ਗਿਆ। ਹਿੰਦੀ ਦੇ ਵਿੱਚ ਦੱਸਿਆ ਜਾ ਰਿਹਾ ਕਿ ਪੱਥਰ ਲਿਖਿਆ ਔਰ ਉਸ ਦੇ ਉੱਤੇ 6 ਖੋਖਾ ਪੈਸਿਆਂ ਦੀ ਡਿਮਾਂਡ ਕੀਤੀ ਔਰ ਧਮਕੀ ਦਿੱਤੀ ਗਈ ਹੈ। ਮੌਕੇ ਦੀ ਤਸਵੀਰਾਂ ਡੇਰਾਬੱਸੀ ਤੋਂ।
क्या जो इंसिडेंट है वो क्या हुआ आपकी जुबानी? आपकी जुबानी क्या है?
ਤੁਸੀਂ ਨਹੀਂ ਕਰਨਾ ਰਿਕਾਰਡ?
नहीं, ये करने से बाकी करें, मैं तो पूछ रहा हूँ।
ਅੱਛਾ, ਤੁਸੀਂ ਪੁੱਛਣਾ ਹੈ। ਅੱਜ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਡੇਰਾਬੱਸੀ ਥਾਣੇ ਦੇ ਇਲਾਕੇ ਵਿੱਚ ਇੱਕ ਇਮੀਗ੍ਰੇਸ਼ਨ ਸੈਂਟਰ ਹੈਗਾ, ਕੰਸਲਟੈਂਸੀ ਕਮ ਕੋਚਿੰਗ ਸੈਂਟਰ ਹੈਗਾ। ਇੱਥੇ ਦੋ ਵਿਅਕਤੀ ਆਏ ਸੀ ਮੋਟਰਸਾਈਕਲ ਤੇ, ਉਹਨਾਂ ਨੇ ਪੰਜ ਛੇ ਰਾਊਂਡ ਫਾਇਰ ਕੀਤੀ ਹੈ। ਉਹ ਫਾਇਰ ਉਹਨਾਂ ਨੇ ਜਿਹੜਾ ਕੋਚਿੰਗ ਸੈਂਟਰ ਹੈ, ਆਈਲੈਟਸ ਇਮੀਗ੍ਰੇਸ਼ਨ ਸੈਂਟਰ ਦੇ ਗੇਟ ਨੂੰ ਟਾਰਗੇਟ ਕਰਕੇ ਕੀਤੀ ਹੈ, ਕਿਸੇ ਵਿਅਕਤੀ ਨੂੰ ਟਾਰਗੇਟ ਨਹੀਂ ਕੀਤਾ ਸੀਗਾ। ਇਹਦੇ ਵਿੱਚ ਕੋਈ ਵਿਅਕਤੀ ਕਿਸੇ ਦੇ ਇੰਜਰਡ ਹੋਣ ਦੀ ਵੀ ਹੁਣ ਤੱਕ ਇਨਫੋਰਮੇਸ਼ਨ ਨਹੀਂ ਮਿਲੀ। ਬਾਕੀ ਸਾਡੀ ਟੀਮ ਇੱਥੇ ਆ ਗਈ, ਪਰਚਾ ਦਰਜ ਕਰਕੇ ਅਸੀਂ ਕਾਰਵਾਈ ਕਰਾਂਗੇ, ਬੰਦੇ ਆਇਡੈਂਟੀਫਾਈ।
ਕਿੰਨੇ ਫਾਇਰ ਹੋਏ? ਕਿੰਨੇ ਫਾਇਰ ਹੋਏ ਸਰ?
ਪੰਜ ਛੇ ਰਾਊਂਡ ਹੋਏ।
सर, जो एक्सटॉर्शन है का लेटर है, वो लेटर सर हिंदी में लिखा हुआ है, खुद को मनजीत सिंह बता रहा है, तिहाड़ जेल से बता रहा है, गुरी बता रहा है, एक खोखा मतलब कि 1 करोड़ है। उसके बारे में आप उसको मतलब किस तरह
ਉਹ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ, ਕਲੇਮ ਕਾਊਂਟਰ ਕਲੇਮ ਕੁਝ ਵੀ ਹੋ ਸਕਦਾ, ਡਿਊਰਿੰਗ ਇਨਵੈਸਟੀਗੇਸ਼ਨ ਹੀ ਵੈਰੀਫਾਈ ਹੋਗਾ ਸੱਚਾਈ।
सर, एक सर इसी सेम फैशन में ऐसा ही लेटर 20 जुलाई को यहाँ पर अपोलो पीछे पास ही 100 मीटर दूर, वहाँ पर भी जो तीन नाबालिग थे उन्होंने फायरिंग तो नहीं की थी, लेकिन वो लेटर लेके गए थे, तो उसमें भी इसी तरह का पेपर, इसी तरह की भाषा, इस तरह की लिखाई इस्तेमाल की थी। तो ऐसा लगता है कि उस तार उससे जुड़े होंगे या
ਉਹਨੂੰ ਵੀ ਐਗਜ਼ਾਮਿਨ ਕਰ ਲਾਂਗੇ ਜੀ, ਜੇ ਇਸ ਤਰੀਕੇ ਦੀ ਗੱਲ ਹੈਗੀ ਹੈ, ਸਾਰੀ ਤਫਤੀਸ਼ ਚ ਲਿਆਵਾਂਗੇ।
सर, खोल कितने मिले हैं मौके से अभी?
ਖੋਲ ਵਗੈਰਾ ਉਹ ਟੀਮ ਸਾਡੀ ਕਰ ਲੇਗੀ, ਫੋਰੈਂਸਿਕ ਟੀਮ ਉਹ ਸਾਰਾ ਦੇਖ ਲੈਣਗੇ ਜੀ, ਉਹ ਐਕਸਪਰਟਸ ਦਾ ਕੰਮ ਹੈ, ਉਹ ਕਰ ਲੈਣਗੇ।
ਚਾਰ ਮਿਲੀ ਹੈ, ਪੰਜ ਮਿਲੀ ਹੈ?
ਓਕੇ।